ਅਸਲਾਮ ਵਾਲੇਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਹਾਂ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ।
ਕਲਾ ਵਿੱਚ ਰੱਖੇ।
ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਸਾਨੂੰ ਇੱਕ ਬਹੁਤ ਹੀ ਪਿਆਰੇ ਜਿਹੇ ਵੀਰ ਜੀ ਨੇ ਰਿਕੁਐਸਟ ਕੀਤੀ ਹੈ ਕਿ ਤੁਸੀਂ ਵੀ, ਮਤਲਬ ਅੱਗੇ ਵੀ Bibi Daler Kaur ਖਾਲਸਾ ਵਾਲਿਆਂ ਦੀ ਵੀਡੀਓ ਦੇਖੀ ਸੀ ਤੇ ਇਹ ਵੀਡੀਓ ਵੀ ਜ਼ਰੂਰ ਸੁਣਿਓ, ਸੁਣਿਓ ਮਤਲਬ ਕਿ ਵੇਖਿਓ ਤੇ ਸੁਣਿਓ ਵੀ, ਕਿਉਂਕਿ ਇਹ ਜਿਹੜੀ ਵੀਡੀਓ ਹੈ ਨਾ ਬਹੁਤ ਵਧੀਆ ਹੈ। ਤੇ ਚਲੋ
ਤੇ ਇਹਨਾਂ ਦੀਆਂ ਵੀਡੀਓ ਵੈਸੇ ਵੀ ਇਹਨਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨਾ ਬੜੀਆਂ ਵਧੀਆ ਹੁੰਦੀਆਂ।
ਵੈਸੇ ਬੜੀਆਂ ਵਧੀਆ।
ਵਧੀਆ ਹੁੰਦੀਆਂ ਨੇ। ਤੇ ਚਲੋ
ਤੇ ਆਓ ਜੀ ਤੁਹਾਡੇ ਨਾਲ ਵੀ ਸਾਂਝੀਆਂ ਕਰਦੇ ਹਾਂ।
ਤੇ ਚਲੋ ਜੀ।
ਅਸੀਂ ਕਲਗੀਆਂ ਵਾਲੇ ਦੇ ਧੀਆਂ ਤੇ ਪੁੱਤਰ ਹਾਂ। ਕੋਈ ਸਮਾਂ ਸੀ ਜਦੋਂ ਸੰਗਤ ਜੀ ਨੌਜਵਾਨ ਭੈਣਾਂ ਨੂੰ ਕਿਹਾ ਜਾਂਦਾ ਸੀ, ਭੈਣੋ ਤੁਸੀਂ ਸੀਸ ਦੇ ਉੱਪਰ ਸੋਹਣੀ ਦਸਤਾਰ ਸਜਾਇਆ ਕਰੋ, ਫੈਸ਼ਨਾਂ ਨੂੰ ਛੱਡ ਦੇਵੋ। ਤੇ ਜੇ ਅੱਜ ਸੰਗਤ ਜੀ ਵੇਖਦੇ ਆ ਨਾ ਕਿ ਭੈਣਾਂ ਨੇ ਸਿਰਾਂ ਤੇ ਦਸਤਾਰਾਂ ਬੰਨੀਆਂ, ਪਰ ਜਿੰਨਾ ਅੱਜ ਟਿਕਟੌਕ ਦੇ ਉੱਪਰ ਗੰਦ ਪਾ ਛੱਡਿਆ ਨਾ, ਅੱਜ ਸੰਗਤ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਵੱਲ ਉਂਗਲਾਂ ਹੁੰਦੀਆਂ ਨੇ। ਮਹਾਰਾਜ ਨੇ ਤੇ ਸਾਨੂੰ ਐਦਾਂ ਦੇ ਬਣਾਇਆ ਨਹੀਂ ਸੀ ਕਿ ਦਸਤਾਰ ਵੀ ਬੰਨ ਲਓ ਤੇ ਬੁੱਲ ਵੀ ਰੰਗ ਲਵੋ, ਹੱਥਾਂ ਦੇ ਵਿੱਚ ਚੂੜਾ ਵੀ ਪਾ ਲਓ, ਦਸਤਾਰ ਬੰਨ ਕੇ। ਇਹਨਾਂ ਤੋਂ ਮਹਾਰਾਜ ਨੇ ਸਾਨੂੰ ਵਰਜਿਆ। ਅੱਜ ਹੋਰ ਹੀ ਨਵੇਂ ਚੰਦ ਚੜਾਉਣੇ ਸ਼ੁਰੂ ਕਰ ਦਿੱਤੇ। ਟਿਕਟੌਕ ਦੇ ਉੱਪਰ ਗੰਦੇ ਗਾਣੇ ਲਾ ਕੇ ਦਸਤਾਰ ਬੰਨ ਕੇ ਸਿਰਾਂ ਦੇ ਉੱਪਰ ਤੇ ਸੰਗਤ ਜੀ ਨੱਚਣ ਡਈਆਂ ਨੇ। ਫਿਰ ਅੱਜ ਜੇ ਗੱਲ ਕਰੀਏ ਦਰਬਾਰ ਸਾਹਿਬ, ਜਦੋਂ ਅੰਮ੍ਰਿਤਸਰ ਸਾਹਿਬ ਜਾਂਦੇ ਆ ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੇ ਦੀਦਾਰਿਆਂ ਨੂੰ, ਤੇ ਰਸਤੇ ਦੇ ਵਿੱਚ ਜਦੋਂ ਆਪਾਂ ਕਾਰ ਪਾਰਕਿੰਗ ਕਰਕੇ ਉਤਰੀਦਾ ਤੇ ਸਾਹਮਣੇ ਬੁੱਤ ਨਜ਼ਰ ਆਉਂਦੇ ਨੇ, ਭੰਗੜਾ ਪਾਉਂਦੇ ਗੱਭਰੂ ਤੇ ਗਿੱਧਾ ਪਾਉਂਦੀਆਂ ਮੁਟਿਆਰਾਂ ਦੇ, ਜਿਹਨੂੰ ਕਹਿੰਦੇ ਆ ਨਾ ਜੀ ਸਾਡਾ punjabi ਸੱਭਿਆਚਾਰ ਹੈ, ਪਰ ਕਿਸੇ ਮਿਊਜ਼ੀਅਮ ਵਿੱਚ ਜਾ ਕੇ ਲੱਗਦੇ, ਇਹ ਸਾਡੇ ਧਾਰਮਿਕ ਸਥਾਨ ਤੇ ਨਾ ਲੱਗਦੇ। ਪਹਿਲਾਂ ਇਹ ਦੱਸੋ ਕਿ ਗਿੱਧਾ ਤੇ ਭੰਗੜਾ ਪਾਉਣ ਵਾਲਿਆਂ ਨੇ ਕਿਹੜੀ ਕੁਰਬਾਨੀ ਕੀਤੀ ਹੈ ਤੇ ਇਹਨਾਂ ਦੀ ਸਾਡੀ ਕੌਮ ਨੂੰ ਦੇਣ ਕੀ ਹੈ, ਜੋ ਸੰਗਤ ਜੀ ਪੰਥ ਦੇ ਆਗੂ ਕਹਾਉਣ ਵਾਲਿਆਂ ਨੇ ਉਹਦੇ ਉੱਥੇ ਬੁੱਤ ਲਗਾਏ ਹੋਏ ਹੈ। ਕੀ ਇਹ ਪੇਸ਼ ਕਰਨਾ ਚਾਹੁੰਦੇ, ਸਾਨੂੰ ਸਮਝਾਉਣਾ ਕੀ ਚਾਹੁੰਦੇ ਹੈ? ਜਿਹੜੀ ਨੌਜਵਾਨੀ ਸਤਿਗੁਰਾਂ ਦੇ ਦਰਸ਼ਨਾਂ ਨੂੰ ਜਾਂਦੀ ਹੈ, ਪਹਿਲਾਂ ਉਹਨਾਂ ਨਚਾਰਾਂ ਦੇ ਕੋਲ ਖੜ ਕੇ ਉਹੋ ਜਿਹੇ ਪੋਜ਼ ਮਾਰ ਕੇ ਫੋਟੋਆਂ ਖਿਚਾਉਂਦੇ ਨੇ। ਕੀ ਦੇਣ ਦਿੰਦੇ ਹੋ ਸਾਡੀ ਸਿੱਖੀ ਨੂੰ? ਕੀ ਸੇਧ ਮਿਲਦੀ ਹੈ ਉਹਦੇ ਤੋਂ? ਤੇ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਇਹੀਓ ਬੇਨਤੀ ਕਰਦੀ ਹਾਂ ਅੱਜ, ਜੇ ਮੇਰੇ ਉਹ ਨੌਜਵਾਨ ਵੀਰ ਜਿਨ੍ਹਾਂ ਨੇ ਵੀਰ ਅੰਮ੍ਰਿਤਪਾਲ ਸਿੰਘ ਹੋਣੀ, ਜਿਨ੍ਹਾਂ ਨੂੰ ਬੁੱਤ ਤੋੜਨ ਦੀ ਨੌਬਤ ਆਈ, ਇਹਨਾਂ ਨੇ ਸੰਗਤ ਜੀ ਪਹਿਲਾਂ ਬੇਨਤੀ ਵੀ ਕੀਤੀ ਕਿ ਭਾਈ ਜਿਹੜੇ ਇਹ ਬੁੱਤ ਨੇ ਇਹਨਾਂ ਨੂੰ ਹਟਾ ਦਿੱਤਾ ਜਾਵੇ, ਨਹੀਂ ਤੇ ਅਸੀਂ ਖੁਦ ਐਕਸ਼ਨ ਲਵਾਂਗੇ। ਫਿਰ ਲਿਆ ਵੀ ਗਿਆ। ਹੁਣ ਉਹ ਚੱਕ ਕੇ ਉਹਨਾਂ ਦੇ ਮੂੰਹ ਬੰਦ ਕਰਨ ਵਾਸਤੇ ਜੇਲ੍ਹਾਂ ਦੇ ਵਿੱਚ ਡੱਕ ਦਿੱਤੇ। ਕਿਉਂ? ਇਹ ਮੇਰਾ ਸਾਹਿਬ ਹੀ ਕਹਿੰਦਾ ਕਲਗੀਆਂ ਵਾਲਾ ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲਹਿ ਨਿਜ ਬਲ ਸੇ ਲਹੈ, ਕਿਉਂਕਿ ਸ਼ਸਤਰਨ ਕੇ ਅਧੀਨ ਹੈ ਰਾਜ। ਅਜੇ ਵੀ ਇਹ ਜੇ ਬੁੱਤ ਹਟਾ ਦਿਓਗੇ ਤਾਂ ਤੁਹਾਡੇ ਲਈ ਬਹੁਤ ਚੰਗੀ ਗੱਲ ਹੋਵੇਗੀ, ਨਹੀਂ ਤਾਂ ਜਦੋਂ ਫਿਰ ਖਾਲਸਾ ਜੀ ਪੂਰੇ ਸਿੱਖ ਇਕੱਠੇ ਹੋ ਕੇ ਆਏ ਨਾ, ਤੇ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਤੁਸੀਂ ਨਾਮ ਕੀ ਦਿੰਦੇ ਹੋ ਅੱਤਵਾਦੀਆਂ ਦਾ, ਨਾਮ ਕੀ ਦਿੰਦੇ ਹੋ ਵੱਖਵਾਦੀਆਂ ਦਾ। ਓਏ ਹਾਂ, ਅਸੀਂ ਖਾੜਕੂ ਬਣਨਾ ਨਹੀਂ ਸੀ ਚਾਹੁੰਦੇ ਪਰ ਸਾਨੂੰ ਬਣਾਇਆ ਗਿਆ। ਅਸੀਂ ਬਾਣੀ ਪੜ੍ਹਦੇ ਬੜੇ ਠੰਡੇ ਸਾਂ ਪਰ ਸਾਨੂੰ ਤਪਾਇਆ ਗਿਆ। ਹੁਣ ਜੇ ਸਰਕਾਰਾਂ ਸਿੱਖਾਂ ਦੇ ਸਿਰਾਂ ਤੇ ਚੜ੍ਹ ਕੇ ਨੱਚਣ ਲੱਗਦੀਆਂ ਨਾ, ਇਹਨਾਂ ਨੂੰ ਥੱਲੇ ਲਾਉਣ ਵਾਸਤੇ ਫਿਰ ਹਥਿਆਰ ਤੇ ਚੁੱਕਣੇ ਹੀ ਪੈਣੇ ਆ, ਕਿਉਂਕਿ ਬਾਜ ਉੱਚੀਆਂ ਉਡਾਰੀਆਂ ਮਾਰਨੇ ਲਈ ਕਬੂਤਰਾਂ ਨਾਲ ਨਹੀਂ ਸਲਾਹ ਕਰਦੇ।
ਸਲਾਹ ਕਰਦੇ
ਤੇ ਜਦੋਂ ਸ਼ੇਰ ਸ਼ਿਕਾਰ ਨੂੰ ਨਿਕਲਦੇ ਨੇ ਫਿਰ ਗਿੱਦੜਾਂ ਦੀ ਨਹੀਂ ਪਰਵਾਹ ਕਰਦੇ।
ਪਰਵਾਹ ਕਰਦੇ।
ਤੇ ਮੈਂ ਆਪਣੀਆਂ ਭੈਣਾਂ ਨੂੰ ਤੇ ਆਪਣੇ ਵੀਰਾਂ ਨੂੰ, ਆ ਵੀਰਾਂ ਦੇ ਇੱਥੇ ਦਸਤਾਰ ਜਿਹੜੇ ਮੁਕਾਬਲੇ ਹੋਏ ਨੇ, ਇਹੀਓ ਬੇਨਤੀ ਕਰਾਂਗੀ ਵੀਰਿਓ ਕਦੇ ਇਹੋ ਜਿਹਾ ਕੰਮ ਨਾ ਕਰ ਜਾਇਓ ਦਸਤਾਰ ਬੰਨ੍ਹ ਕੇ ਕਿ ਲੋਕ ਸਾਰਿਆਂ ਦੇ ਵੱਲ ਉਹੋ ਜਿਹੀ ਨਜ਼ਰ ਨਾਲ ਵੇਖਣ। ਉਹ ਕੰਮ ਕਰੋ ਜਿਹੜਾ ਸਾਨੂੰ ਸੋਭਾ ਦਿੰਦਾ। ਮਹਾਰਾਜ ਦੇ ਹੁਕਮ ਦੇ ਅੰਦਰ ਚੱਲੀਏ, ਬਾਣੀ ਤੇ ਨਾਲ ਨਾਲ ਬਾਣੇ ਦੇ ਧਾਰਨੀ ਬਣੀਏ। ਜਿਨ ਪੈ ਅਦਬ ਨਾ ਬਾਣੀ ਧਾਰਾ ਸੋ ਜਾਣ ਹੋ ਸਿੱਖ ਨਹੀਂ ਹਮਾਰਾ। ਮਹਾਰਾਜ ਇਹ ਨਹੀਂ ਕਹਿੰਦੇ ਜੇ ਸੋਹਣੀ ਦਸਤਾਰ ਸਜਾ ਲਈ ਤੇ ਮੇਰਾ ਸਿੱਖ। ਮਹਾਰਾਜ ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਤੇ ਰਹਿਤ ਦੇ ਵਿੱਚ ਬਾਣੀ ਵੀ ਆਉਂਦੀ ਤੇ ਬਾਣਾ ਵੀ ਆਉਂਦਾ। ਇਹੀਓ ਬੇਨਤੀ ਹੈ ਭਾਈ ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ, ਤਿਆਰ ਬਰ ਤਿਆਰ ਹੋਵੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਮੇਰੇ ਭੈਣ ਦੇ ਵੱਲੋਂ ਹੁਕਮ ਤੇ ਹੋਇਆ ਸੀ ਇੱਕ ਵਾਰ ਕਹਿਣ ਦਾ, ਪਰ ਸਮਾਂ ਜਿਹੜਾ ਉਹਨੂੰ ਸੰਗਤ ਜੀ ਕੋਈ ਰੋਕ ਨਹੀਂ ਸਕਦਾ। ਤੇ ਕੱਲ ਨੂੰ ਵੀ ਆਪ ਜੀਆਂ ਦੇ ਨਗਰ ਦੇ ਵਿੱਚ ਹੀ ਆਪਣਾ ਦੀਵਾਨ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜਿਨ੍ਹਾਂ ਦੇ ਵਰਗਾ ਦੁਨੀਆ ਦੇ ਤਖਤੇ ਤੇ ਨਾ ਕੋਈ ਹੋਇਆ ਤੇ ਨਾ ਕੋਈ ਹੋਈ ਸਕਦਾ, ਅਟਲ ਸਚਾਈ ਜੇ। ਕਵੀ ਕਹਿੰਦਾ ਹੈ, ਨੀਹਾਂ ਦੇ ਵਿੱਚ ਖੂਨ ਡੋਲ ਕੇ ਪੁੱਤਾਂ ਦਾ, ਵਿੱਚ ਖਾਲਸੇ ਰੰਗ ਭਰ ਦਿੱਤਾ ਕਈ ਰੁੱਤਾਂ ਦਾ। ਐਸਾ ਬੀਜ ਬੀਜ ਗਿਆ ਸ਼ਾਇਰ ਹੋਰ ਕੋਈ ਨਹੀਂ ਬੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਪੀੜ ਪੁੱਤਾਂ ਦੀ ਵਿੱਚ ਜਿਗਰੇ ਕੋਈ ਵਿਰਲਾ ਹੀ ਲਕੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੀ ਸਿਫਤ ਦੇ ਵਿੱਚ ਇੱਕ ਕਵਿਤਾ ਦੇ ਬੋਲ ਨੇ ਜੋ ਚਾਚਾ ਜੀ ਨੇ ਆਪ ਸੰਗਤਾਂ ਦੇ ਅੱਗੇ ਰੱਖਣੇ ਨੇ। ਇੱਕ ਮੈਂ ਸ਼ੇਰ ਆਪ ਜੀਆਂ ਦੇ ਅੱਗੇ ਕਹਿ ਕੇ ਹੁਣ ਗੌਰ ਕਰਿਓ। ਕਵੀ ਕਹਿੰਦਾ ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ ਜੀ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹ ਤੇ ਹਰ ਵੇਲੇ ਇਹੋ ਆਖਦਾ ਸੀ ਮੇਰੇ ਮਾਲਕਾ ਪੂਰੀ ਫਰਿਆਦ ਕਰਦੇ, ਮੇਰਾ ਪਿਤਾ ਲੈ ਲਾ, ਮੇਰੇ ਪੁੱਤ ਵੀ ਲੈ ਲਾ, ਮੇਰਾ ਵਸਦਾ ਘਰ ਬਰਬਾਦ ਕਰਦੇ, ਚੁਣ ਲੈ ਨੌਹਾਂ ਦੇ ਨਾਲ ਪਰਿਵਾਰ ਮੇਰਾ, ਪਰ ਖਾਲਸਾ ਪੰਥ ਆਜ਼ਾਦ ਕਰਦੇ।
ਅੱਛਾ ਜੀ, ਬਹੁਤ ਹੀ ਵਧੀਆ ਗੱਲਾਂ ਇਹਨਾਂ ਦੀਆਂ ਹੁੰਦੀਆਂ ਨੇ ਤੇ ਵਾਕਈ ਹੀ ਮਤਲਬ ਕਿ ਉਹਨਾਂ ਨੇ ਇਹ ਚੀਜ਼ ਦੱਸੀ ਹੈ ਕਿ ਬੀਬੀਆਂ ਜਿਹੜੀਆਂ ਨੇ ਨਾ, ਹਰ ਚੀਜ਼ ਵਿੱਚ ਮਰਦ ਦੇ ਸ਼ਾਨਾ ਬਿਸ਼ਾਨਾ ਹੋ ਕੇ ਤੁਰ ਸਕਦੀ।
ਜ਼ਬਰਦਸਤ, ਬਹੁਤ ਵਧੀਆ ਗੱਲਾਂ। ਹਾਂ।
ਹੁਣ ਇਹਨਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਕਿੰਨੀਆਂ ਵਧੀਆ। ਉਹਨਾਂ ਨੇ ਕਿਹਾ ਕਿ ਠੀਕ ਹੈ, ਤੁਸੀਂ ਆਪਣੇ ਆਪਣੇ ਜਿਹੜਾ ਉਸ ਚੀਜ਼ ਦੇ ਵਿੱਚ ਰਵੋ, ਮਾਨ ਮਰਿਆਦਾ ਚ। ਹੁਣ ਵੇਖੋ ਕਿ ਇਹ ਜਿਹੜੀ ਚੁੰਨੀ ਹੈ, ਇਹ ਸਾਡੇ ਕਲਚਰ ਦਾ ਹਿੱਸਾ, ਠੀਕ ਹੈ।
ਹਾਂਜੀ, ਕਲਚਰ ਦਾ ਹਿੱਸਾ।
ਕਲਚਰ 'ਚ ਕੀ ਹੈ ਕਿ ਧੀਆਂ ਭੈਣਾਂ ਨੂੰ ਸਿਰ ਢੱਕ ਕੇ ਰਹਿਣਾ ਚਾਹੀਦਾ ਵਾ।
ਢੱਕ ਕੇ ਰਹਿਣਾ ਚਾਹੀਦਾ।
ਇਹਦੇ 'ਚ ਵੇਖਣ ਵਾਲਾ ਵੀ ਇੱਜ਼ਤ ਕਰਦਾ ਤੇ ਵੇਖਣ ਵਾਲੇ ਦੀ ਵੀ ਇੱਜ਼ਤ ਹੁੰਦੀ ਇੱਜ਼ਤ ਹੁੰਦੀ ਹੈ, ਕਿਉਂਕਿ ਫੈਸ਼ਨ ਜਿਹੜਾ ਵਾ ਉਹ ਤੁਹਾਨੂੰ ਪਤਾ ਵਾ ਕਿ ਅੱਜ ਕੱਲ੍ਹ ਜਿਵੇਂ ਦਾ ਸਮਝੋ ਕਿ ਦੌਰ ਆ ਗਿਆ ਵਾ, ਹਰ ਬੰਦਾ ਹੀ ਫੈਸ਼ਨ ਦੇ ਵਿੱਚ ਵੜ ਗਿਆ ਵਾ।
ਇੱਜ਼ਤ ਹੁੰਦੀ। ਦੌਰ ਆ ਗਿਆ ਹੈ।
ਲੇਕਿਨ ਫੈਸ਼ਨ ਵੀ ਕਰੋ, ਲੇਕਿਨ ਉਂਝ ਦਾ
ਫੈਸ਼ਨ ਵੀ ਕਰੋ ਤੇ ਉਵੇਂ ਦਾ ਕਰੋ ਕਿ ਜਿਹਦੇ ਤੋਂ ਨਾ ਨਾ ਤੇ ਅਸੀਂ ਕਿਸੇ ਨੂੰ ਬੁਰੇ ਲੱਗੀਏ ਤੇ ਨਾ ਕੋਈ ਸਾਨੂੰ ਬੁਰੀ ਨਜ਼ਰ ਨਾਲ ਵੇਖੇ, ਬੁਰੀ ਨਜ਼ਰ ਨਾਲ ਵੇਖੇ।
ਬੁਰੀ ਨਜ਼ਰ ਨਾਲ ਵੇਖੇ, ਕਿਉਂਕਿ ਇਹ ਉਹ ਕਹਿੰਦੇ ਆ ਨਾ ਕਿ ਆਪਣੇ ਆਪਣੇ ਜੇ ਤੁਸੀਂ ਤਨ ਨੂੰ ਨਾ ਜਿਵੇਂ ਦਾ ਲਿਬਾਸ ਪਹਿਨਾਓਗੇ, ਉਂਝ ਦੀ ਉਹਦੀ ਉਹ ਚੀਜ਼ ਹੋ ਜਾਏਗੀ।
ਹਾਂਜੀ, ਉਵੇਂ ਦੀ ਹਾਂਜੀ।
ਅਗਰ ਤੁਸੀਂ ਅਗਰ ਤੁਸੀਂ ਤੰਗ ਲਿਬਾਸ ਪਹਿਨਦੇ ਹੋ, ਕੁਛ ਵੀ ਕਰਦੇ ਹੋ, ਤੇ ਜੇ ਵੇਖਣ ਵੇਖਣ ਵਾਲੇ ਨੇ ਤੇ ਵੇਖਣਾ ਹੀ ਵੇਖਣਾ, ਉਹਦੀਆਂ ਹੁਣ ਅੱਖਾਂ ਥੋੜੀ ਬੰਦ ਕਰ ਦੇਣੀਆਂ।
ਵੇਖਣ ਵਾਲੇ ਨੇ ਵੇਖਣਾ ਹੀ ਵੇਖਣਾ। ਹੁਣ ਉਹਦੀਆਂ, ਹਾਂਜੀ, ਬੰਦ ਨਹੀਂ ਕਰ ਸਕਦੇ। ਅਸੀਂ ਆਪਣੇ ਆਪ ਨੂੰ ਇਸ ਤਰ੍ਹਾਂ ਰੱਖੀਏ ਕਿ ਵੇਖਣ ਵਾਲਾ ਅਗਰ ਵੇਖੇ ਤਾਂ ਕਿਸ ਨਜ਼ਰ ਨਾਲ ਸਾਨੂੰ ਵੇਖੇ, ਕਿਉਂਕਿ ਸਾਨੂੰ ਉਸ ਨਜ਼ਰ ਨਾਲ ਵੇਖੇ ਕਿ ਜਿਵੇਂ ਅਸੀਂ ਖੁਦ ਹੋਵਾਂਗੇ।
ਹਾਂ, ਬਿਲਕੁਲ। ਬਿਲਕੁਲ, ਵਾਕਈ ਉਹਨਾਂ ਦੀਆਂ ਗੱਲਾਂ ਬਹੁਤ ਵਧੀਆ ਹੁੰਦੀਆਂ ਨੇ ਤੇ ਉਹਨਾਂ ਨੇ ਇਹ ਸਹੀ ਕਿਹਾ ਵਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜੀ ਸਾਨੂੰ ਇਹ ਸਿੱਖੀ ਦਿੱਤੀ ਹੈ, ਕਿਵੇਂ ਦਿੱਤੀ ਹੈ?
ਬਹੁਤ ਵਧੀਆ ਸੀ। ਕਿਵੇਂ ਦਿੱਤੀ ਹੈ? ਆਪਣੇ ਸਾਹਿਬਜ਼ਾਦਿਆਂ ਦੀ ਉਹ ਯਾਨੀ ਕਿ ਉਹ ਸਿੱਖੀ ਦੇ ਵਿੱਚ ਨੀਂਹ ਨੀਂਹ ਜਿਹੜੀ ਸੀ ਨਾ ਉਹਨਾਂ ਨੇ ਰੱਖੀ ਆਪਣੇ ਸਾਹਿਬਜ਼ਾਦਿਆਂ ਦੀਆਂ ਖੂਨ ਦੇ ਨਾਲ, ਖੂਨ ਦੇ ਨਾਲ
ਆਪਣੇ ਪੁੱਤਰਾਂ ਦਾ, ਹਾਂ, ਉਹਨਾਂ ਹਾਂ ਹਾਂ, ਆਪਣੇ ਨੀਹਾਂ ਦੇ ਵਿੱਚ ਆਪਣੇ ਸਾਹਿਬਜ਼ਾਦਿਆਂ ਦਾ ਖੂਨ ਦੇ ਨਾਲ ਸਿੰਜੀਆਂ ਨੇ ਤੇ ਉਹਨਾਂ ਨੇ ਮਤਲਬ ਕਿ ਇਹ ਬੜੀਆਂ ਕੁਰਬਾਨੀਆਂ ਦੇ ਕੇ ਸਾਰਾ ਕੁਛ, ਮਤਲਬ ਆਪਣਾ ਪੂਰਾ
ਕੁਰਬਾਨੀਆਂ ਦੇ ਕੇ, ਹਾਂਜੀ,
ਪੂਰਾ ਪਰਿਵਾਰ ਕੁਰਬਾਨ ਕਰਕੇ
ਪਰਿਵਾਰ ਜਿਹੜਾ ਵਾ ਉਹ ਨਿਛਾਵਰ ਕਰ ਦਿੱਤਾ ਇਸ ਸਿੱਖੀ ਵਾਸਤੇ, ਤੇ ਕਿਵੇਂ ਹਾਸਲ ਹੋਈ ਆ।
ਨਿਛਾਵਰ ਕਰਕੇ ਸਾਨੂੰ ਸਿੱਖੀ ਦਿੱਤੀ ਤੇ ਅਸੀਂ, ਹਾਂਜੀ, ਕਿਵੇਂ
ਤੇ ਉਹ ਵੀ ਵੇਖੋ ਕਿ ਜਿਹੜਾ ਮਤਲਬ ਕਿ ਉਹ ਆਪ ਵੀ ਇਸ ਸਿੱਖੀ ਵਾਸਤੇ ਹੀ ਕੁਰਬਾਨ ਹੋ ਗਏ।
ਆਪ ਕੁਰਬਾਨ ਹੋ ਗਏ।
ਬਾਕੀ ਬਹੁਤ ਹੀ ਵਧੀਆ ਇਹਨਾਂ ਦੀਆਂ ਗੱਲਾਂ ਨੇ, ਮਜ਼ਾ ਆਉਂਦਾ ਸੁਣ ਕੇ, ਕੋਈ ਸਬਕ ਹਾਸਲ ਹੁੰਦਾ ਉਹਨਾਂ ਦੀਆਂ ਗੱਲਾਂ ਸੁਣ ਕੇ ਕਿ ਵਾਕਈ ਹੀ ਉਹ ਕੋਈ ਵਧੀਆ ਗੱਲ ਕਰਦੇ ਨੇ।
ਬਹੁਤ ਵਧੀਆ ਸੀ। ਹਾਂਜੀ, ਸਬਕ ਹਾਸਲ ਹੁੰਦਾ ਹੈ। ਵਧੀਆ ਗੱਲ ਕਰਦੇ ਨੇ। ਜਿਵੇਂ ਇੱਕ ਮਿਸਾਲ ਦਿੱਤੀ ਜਾਂਦੀ ਹੈ ਨਾ ਕਿ ਇੱਕ ਜਿਵੇਂ ਕਿ ਇੱਕ ਛੋਟੀ ਜਿਹੀ ਟਾਫੀ ਹੀ ਲਗਾ ਲਓ। ਇੱਕ ਟਾਫੀ ਜਦੋਂ ਅਸੀਂ ਲੈ ਕੇ ਆਵਾਂਗੇ ਨਾ, ਉਹਨੂੰ ਰੈਪਰ ਉਤਾਰ ਕੇ ਰੱਖ ਦੇਵਾਂਗੇ ਤੇ ਉਹਦੇ ਤੇ ਤਰ੍ਹਾਂ ਤਰ੍ਹਾਂ ਦੀਆਂ ਮੱਖੀਆਂ ਤੇ ਜਿਹੜੀਆਂ ਅਹ, ਕੀੜੀਆਂ ਵਗੈਰਾ ਉਹਨੂੰ ਉਹ ਖਾਣ ਦੀ ਕੋਸ਼ਿਸ਼ ਕਰਨਗੀਆਂ, ਉਹਨੂੰ ਖਾਣਗੀਆਂ ਵੀ।
ਹਾਂ
ਤੇ ਜਦੋਂ ਉਹੀ ਟਾਫੀ ਅਗਰ ਹੋਵੇ, ਉਹ ਰੈਪਰ ਦੇ ਅੰਦਰ ਬੰਦ ਹੋਵੇ, ਤੇ ਕਿਸੇ ਦੀ ਜ਼ਰੂਰਤ ਹੀ ਨਹੀਂ ਉਹਨੂੰ ਖਾਣ ਦੀ।
ਹਾਂ,
ਨਹੀਂ।
ਇਹੀ ਇੱਕ ਅਮ, ਔਰਤ ਦੀ ਮਿਸਾਲ ਦਿੱਤੀ ਜਾਂਦੀ ਹੈ ਕਿ ਅਗਰ ਅਸੀਂ ਆਪਣੇ ਆਪ ਨੂੰ ਕਵਰ ਕਰਕੇ ਚੱਲਾਂਗੇ ਤੇ ਪਰਲਿਆਂ ਦੀ ਕੀ ਮਜਾਲ ਹੈ ਕਿ ਕੋਈ ਸਾਨੂੰ,
ਔਰ ਦੀ
ਉਹੀ ਦੱਸਿਆ ਕਿ ਕਿਸੇ ਨੇ ਉਹ ਅਗਲੇ ਬੰਦੇ ਦੀ ਤੁਸੀਂ ਅੱਖਾਂ ਤੇ ਬੰਦ ਨਹੀਂ ਕਰ ਲੈਣੀਆਂ, ਤੇ ਕਿਉਂਕਿ ਤੁਸੀਂ ਆਪਣੇ ਪਹਿ- ਪਹਿਨਾਵੇ ਦੇ ਨਾਲ ਹੀ ਤੁਸੀਂ ਅਗਲੇ ਬੰਦੇ ਨੂੰ ਜਿਹੜਾ ਉਹ ਕਰਦੇ ਹੋ ਕਿ ਤੂੰ ਉਹ ਬੰਦਾ, ਅਗਲਾ ਬੰਦਾ ਸਾਨੂੰ ਕਿਸ ਨਜ਼ਰ ਨਾਲ ਵੇਖੇ।
ਹਾਂਜੀ, ਬੰਦ ਨਹੀਂ ਕਰ ਸਕਦੇ। ਅਸੀਂ ਆਪਣੇ ਆਪ ਨੂੰ ਤਾਂ ਸਾਂਚੇ 'ਚ ਢਾਲ ਸਕਦੇ। ਹਾਂਜੀ, ਕਰਦੇ।
ਤੁਹਾਡਾ ਪਹਿਨਾਵਾ ਜਿਵੇਂ ਦਾ ਹੋਏਗਾ, ਅਗਲਾ ਬੰਦਾ ਵੀ ਤੁਹਾਨੂੰ ਉਸ ਨਜ਼ਰ ਨਾਲ ਹੀ ਵੇਖੇਗਾ ਤੇ ਉਂਝ ਹੀ ਜੱਜ ਕਰੇਗਾ।
ਕਿਸ ਨਜ਼ਰ ਨਾਲ, ਉਸ ਨਜ਼ਰ ਨਾਲ ਹੀ ਵੇਖੇਗਾ। ਅੱਛਾ ਜੀ,
ਬਾਕੀ ਬਹੁਤ ਵਧੀਆ ਸੀ। ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ।
ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਮਿਲਦੇ ਹਾਂ ਜੀ
ਮਿਲਦੇ ਹਾਂ ਜੀ
ਮਿਲਦੇ ਹਾਂ ਜੀ ਨਵੀਂ
ਨਵੀਂ ਵੀਡੀਓ।
ਨਵੀਂ ਵੀਡੀਓ 'ਚ।
ਵੀਡੀਓ 'ਚ। ਰੱਬ ਰਾਖਾ।
ਰੱਬ ਰਾਖਾ।